ਜੇ ਕਿਸੇ ਨੂੰ, ਜੇ ਮੈਨੂੰ ਮਾੜਾ ਬੋਲ ਕੇ, ਮੈਨੂੰ ਨਿੰਦ ਕੇ ਜਾਂ ਮੇਰੇ ਬਾਰੇ ਮਾੜਾ ਲਿਖ ਕੇ ਕਿਸੇ ਅਗਲੇ ਨੂੰ ਸਕੂਨ ਮਿਲਦਾ, ਉਹਦੀ ਆਤਮਾ ਤਾਂ ਖੁਸ਼ ਹੋ ਰਹੀ ਹੈ, ਗੱਲ ਮੁੱਕੀ, ਉਹਨੂੰ ਖੁਸ਼ ਹੋਣਾ।
ਕੁਝ ਦਿਨ ਪਹਿਲਾਂ ਇਨਫਲੂਐਂਸਰ Amar dahb ਦੀ ਇੱਕ interview ਆਈ, ਜਿਹਦੇ ਵਿੱਚ ਕਿ Amar dahb ਨੇ ਬਾਕਰਪੁਰ ਦੇ ਸਾਈਂ surindersaiji ਬਾਰੇ ਬਹੁਤ ਕੁਝ ਗਲਤ ਬੋਲਿਆ ਕਿ ਇਹ ਸਭ ਪਖੰਡ ਕਰਦੇ ਨੇ, ਇਹਨਾਂ ਤੋਂ ਬਚੋ। ਉੱਥੇ ਤੁਹਾਨੂੰ ਦੱਸ ਦਈਏ ਕਿ surindersaiji ਵੱਲੋਂ Amar dahb ਲਈ ਇੱਕ ਬਹੁਤ ਵੱਡਾ ਰਿਪਲਾਈ ਆਇਆ ਹੈ। surindersaiji ਵੱਲੋਂ ਉਹਨਾਂ ਦੇ ਇੰਸਟਾਗ੍ਰਾਮ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਗਈ ਹੈ, ਜਿਹਦੇ ਵਿੱਚ ਉਹ ਕਹਿੰਦੇ ਪਏ ਨੇ ਕਿ ਜੇ ਕਿਸੇ ਨੂੰ ਮੇਰੇ ਬਾਰੇ ਮਾੜਾ ਬੋਲ ਕੇ, ਮਾੜਾ ਲਿਖ ਕੇ ਖੁਸ਼ੀ ਮਿਲਦੀ ਹੈ ਤਾਂ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੇਰੀ ਵਜ੍ਹਾ ਤੋਂ ਕਿਸੇ ਨੂੰ ਖੁਸ਼ੀ ਮਿਲ ਰਹੀ ਹੈ। ਜੋ ਵੀਡੀਓ ਤੁਸੀਂ ਹੁਣ ਦੇਖੋਗੇ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
ਕਿ ਲੱਖ ਮੇਰੀ ਕੋਈ ਬੁਰਾਈ ਕਰੇ, ਮੇਰੇ ਬਾਰੇ ਮਾੜਾ ਬੋਲੇ, ਮਾੜਾ ਲਿਖੇ, ਜੋ ਉਹਦਾ ਦਿਲ ਕਰਦਾ, ਜੇ ਕਿਸੇ ਵਿਅਕਤੀ ਨੂੰ ਮੇਰੇ ਬਾਰੇ ਮਾੜਾ ਲਿਖ ਕੇ ਖੁਸ਼ੀ ਮਿਲ ਰਹੀ ਹੈ ਤਾਂ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੇਰਾ ਸਾਈਂ ਉਹ ਮੇਰੀ ਵਜ੍ਹਾ ਨਾਲ ਘੱਟੋ ਘੱਟ ਉਹਨੂੰ ਤਾਂ ਖੁਸ਼ੀ ਮਿਲ ਰਹੀ।